ਕਈ ਵਾਰੀ ਐਂ ਲੱਗਦਾ ਕਿ ਜਿਵੇਂ ਜ਼ਿੰਦਗੀ ਵੀ ਇਸ ਸੜਕ ਦੀ ਨਿਆਈਂ ਹੈ। ਕਈ ਵਾਰੀ ਤਾਂ ਇਸ ਜ਼ਿੰਦਗੀ ਵਿੱਚ ਬੜੀ ਚਹਿਲ ਪਹਿਲ ਹੋ ਰਹੀ ਹੁੰਦੀ ਹੈ ਅਤੇ ਕਈ ਵਾਰੀ ਬੀਆਬਾਨ ਜੰਗਲ ਦੀ ਤਰ੍ਹਾਂ ਸੁੰਨ ਮਸੁੰਨੀ ਹੋ ਜਾਂਦੀ ਹੈ। ਜਦੋਂ ਇਸ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ, ਉਦੋਂ ਲੱਗਦਾ ਕਿ ਜ਼ਿੰਦਗੀ ਬੜੀ ਕਮਾਲ ਦੀ ਹੈ, ਬੜੀ ਵਧੀਆ ਹੈ। ਪਰ ਜਦੋਂ ਇਸ ਜ਼ਿੰਦਗੀ ਵਿੱਚੋਂ ਖੁਸ਼ੀਆਂ ਥੋੜ੍ਹੀਆਂ ਜਿਹੀਆਂ ਖਿਸਕਦੀਆਂ ਨੇ, ਉਦੋਂ ਲੱਗਦਾ ਕਿ ਇਹ ਜ਼ਿੰਦਗੀ ਬੜੀ ਵੀਰਾਨ ਹੈ, ਬੜੀ ਖਾਲੀ ਖਾਲੀ ਹੈ, ਬੜੀ ਬੋਰਿੰਗ ਹੈ ਅਤੇ ਬੜੀ ਇਕੱਲੀ ਹੈ। ਸੋ ਇਹ ਜ਼ਿੰਦਗੀ ਵਾਕਿਆ ਹੀ ਇਸ ਸੜਕ ਦੀ ਨਿਆਈਂ ਹੈ। ਕਈ ਵਾਰੀ ਤਾਂ ਬਿਲਕੁਲ ਸੁੰਨ ਮਸੁੰਨੀ ਹੋ ਜਾਂਦੀ ਹੈ ਅਤੇ ਕਈ ਵਾਰੀ ਚਹਿਲ ਪਹਿਲ ਹੋ ਜਾਂਦੀ ਹੈ ਅਤੇ ਕਈ ਵਾਰੀ ਕੋਈ ਦੁਰਘਟਨਾ ਵੀ ਹੋ ਜਾਂਦੀ ਹੈ ਇਸ ਜ਼ਿੰਦਗੀ ਵਿੱਚ, ਜਿਵੇਂ ਕਿ ਇਸ ਸੜਕ 'ਤੇ ਦੁਰਘਟਨਾਵਾਂ ਹੋ ਜਾਂਦੀਆਂ ਨੇ, ਅਤੇ ਉਦੋਂ ਲੱਗਦਾ ਏ ਕਿ ਸਭ ਤੋਂ ਮਾੜੀ ਇਹ ਜ਼ਿੰਦਗੀ ਹੈ, ਇਹੋ ਜਿਹੀ ਜ਼ਿੰਦਗੀ ਕਿਉਂ ਰੱਬ ਨੇ ਦਿੱਤੀ। ਇਹ ਜ਼ਿੰਦਗੀ ਦੇ ਰਾਹ ਦੇ ਕੁਝ ਨਿਯਮ ਨੇ ਜਿਹੜੇ ਰੱਬ ਨੇ ਬਣਾਏ ਨੇ। ਜਿਸ ਤਰ੍ਹਾਂ ਕਿ ਗੁਰਬਾਣੀ ਕਹਿੰਦੀ ਹੈ ਨਾ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦੁੱਖ ਤੇ ਸੁੱਖ ਜ਼ਿੰਦਗੀ ਦੇ ਵਿੱਚ ਦੋਵੇਂ ਕੱਪੜੇ ਨੇ, ਕਦੀ ਸੁੱਖ ਆ ਜਾਂਦਾ, ਕਦੇ ਦੁੱਖ ਆ ਜਾਂਦਾ, ਅਤੇ ਇਹਦੇ ਨਾਲ ਜ਼ਿੰਦਗੀ ਚੱਲਦੀ ਰਹਿੰਦੀ ਹੈ। ਕੋਈ ਜ਼ਿੰਦਗੀ ਨੂੰ ਹੱਸ ਕੇ ਹੰਢਾ ਲੈਂਦਾ, ਕੋਈ ਰੋ ਕੇ ਹੰਢਾ ਲੈਂਦਾ, ਪਰ ਜ਼ਿੰਦਗੀ ਅਤੇ ਸਮਾਂ ਆਪਣੇ ਪੈੜਾਂ 'ਤੇ ਚੱਲਦਾ ਰਹਿੰਦਾ, ਰੁਕਦਾ ਨਹੀਂ। ਸੋ ਮੈਂ ਇੱਥੇ ਖਲੋਤਾ ਸੀ, ਸਵੇਰੇ ਸਵੇਰ ਦਾ ਸਮਾਂ ਸੀ, ਮੈਂ ਸੋਚਿਆ ਥੋੜ੍ਹਾ ਜਿਹਾ ਇੱਥੋਂ ਦਾ ਮਾਹੌਲ ਚੱਲ ਤੁਹਾਡੇ ਨਾਲ ਸ਼ੇਅਰ ਕਰ ਲਾਂ ਅਤੇ ਕੁਝ ਦਿਲ ਦੀਆਂ ਗੱਲਾਂ ਸ਼ੇਅਰ ਕਰ ਲਾਂ। ਅੱਜ ਤੁਸੀਂ ਇਹ ਜ਼ਰੂਰ ਕਹੋਗੇ ਕਿ ਪ੍ਰਗਟ ਸਿੰਘ ਅੱਖਾਂ ਦੇ ਸਾਹਮਣੇ ਨਹੀਂ ਆਇਆ। ਕੁਝ ਅਜਿਹਾ ਸਮਾਂ ਚੱਲ ਰਿਹਾ ਹੈ ਕਿ ਕੈਮਰੇ ਦੇ ਸਾਹਮਣੇ ਆਉਣ ਨੂੰ ਜੀਅ ਨਹੀਂ ਕਰ ਰਿਹਾ। ਸੋ ਮਿਲਦੇ ਹਾਂ ਜੀ ਅਗਲੇ ਵਲੋਗ ਵਿੱਚ।